ਲੱਛਣ। ਜਿਸੇ ਕੁਝ ਲੱਛਣਾਂ ਨੂੰ ਦੇਖ ਕੇ ਇੱਕ ਸਿਆਣਾ ਵੈਦ, ਹਕੀਮ, ਡਾਕਟਰ ਕਹਿ ਦਿੰਦਾ ਤੈਨੂੰ ਫਲਾਣਾ ਰੋਗ ਹੈ, ਫਲਾਣੀ ਬਿਮਾਰੀ ਹੈ, ਲੱਛਣ ਦੱਸਦੇ ਪਏ ਨੇ। ਇਹਨੂੰ ਉਰਦੂ ਫਾਰਸੀ 'ਚ ਕਹਿੰਦੇ ਨੇ ਅਲਾਮਤ। ਅਲਾਮਤਾਂ ਦੱਸਦੀਆਂ ਪਈਆਂ ਤੈਨੂੰ ਫਲਾਣਾ ਰੋਗ ਹੈ। ਕੁਝ ਅਲਾਮਤਾਂ ਦੱਸ ਦਿੰਦੀਆਂ ਨੇ, ਕੁਝ ਲੱਛਣ ਦੱਸ ਦਿੰਦੇ ਨੇ, ਇਹ ਬੰਦਾ ਚੋਟੀ ਦਾ ਧਨਵਾਨ ਹੈ। ਲੱਛਣ ਦੱਸ ਦਿੰਦੇ ਨੇ, ਅਲਾਮਤਾਂ ਦੱਸ ਦਿੰਦੀਆਂ ਨੇ, ਲੱਛਣ ਦੱਸ ਦਿੰਦੇ ਨੇ, ਅਲਾਮਤਾਂ ਦੱਸ ਦਿੰਦੀਆਂ ਨੇ, ਮੁਫਲਿਸ ਹੈ, ਅਤਿਅੰਤ ਗਰੀਬ ਹੈ। ਉਹਦਾ ਰਹਿਣ ਸਹਿਣ, ਉਹਦੇ ਲੱਛਣ ਦੱਸ ਦਿੰਦੇ ਨੇ, ਅਲਾਮਤਾਂ ਦੱਸ ਦਿੰਦੀਆਂ ਨੇ। ਕੁਝ ਅਲਾਮਤਾਂ, ਕੁਝ ਲੱਛਣ ਐਸੇ ਨੇ ਦੱਸ ਦਿੰਦੇ ਨੇ ਬੰਦਾ ਮੂਰਖ ਹੈ, ਬਿਲਕੁਲ ਮੂੜ ਹੈ। ਅਲਾਮਤਾਂ ਹੀ ਦੱਸ ਦਿੰਦੀਆਂ ਨੇ, ਲੱਛਣ ਦੱਸ ਦਿੰਦੇ ਨੇ, ਮਨੁੱਖ ਇਹ ਬਹੁਤ ਸਿਆਣਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਦਿਨ 52 ਕਵੀਆਂ ਦੇ ਸਾਹਮਣੇ ਇੱਕ ਸਮੱਸਿਆ ਰੱਖ ਦਿੱਤੀ ਸੀ, ਮੈਨੂੰ ਦੱਸੋ ਮੂਰਖ ਕੌਣ ਹੈ, ਮੂਰਖ ਕੌਣ ਹੈ, ਕਿਸ ਨੂੰ ਮੂੜ ਆਖੋਗੇ, ਕਿਸ ਨੂੰ ਮੂਰਖ ਆਖੋਗੇ? ਹੁਣ 52 ਕਵੀ ਸਨ, ਕੋਈ ਸੰਸਕ੍ਰਿਤ ਦੇ ਕਵੀ, ਕੁਝ ਫਾਰਸੀ ਦੇ ਕਵੀ, ਕੋਈ ਬ੍ਰਿਜ ਭਾਸ਼ਾ ਦੇ, ਹਿੰਦੀ ਦੇ, ਕੁਝ ਪੰਜਾਬੀ ਦੇ, ਕੁਝ ਉਰਦੂ ਦੇ, ਵੱਖ-ਵੱਖ ਭਾਸ਼ਾਵਾਂ ਦੇ ਕਵੀ ਸਨ, ਇੱਕ ਭਾਸ਼ਾ ਦੇ ਕਵੀ ਨਹੀਂ ਸਨ। ਕਿਸੇ ਨੇ ਕੁਝ ਦੱਸਿਆ, ਕਿਸੇ ਨੇ ਕੁਝ ਦੱਸਿਆ, ਕਿਸੇ ਨੇ ਕੁਝ ਦੱਸਿਆ। ਫਿਰ ਵਾਰੀ ਆਈ ਭਾਈ ਨੰਦ ਲਾਲ ਦੀ। ਸਤਿਗੁਰੂ ਕਹਿੰਦੇ ਨੇ ਹੁਣ ਤੁਸੀਂ ਦੱਸੋ। ਭਾਈ ਸਾਹਿਬ ਜੋ ਮੂਰਖ ਦੇ ਲੱਛਣ ਦੱਸਦੇ ਨੇ, ਧਿਆਨ ਨਾਲ ਸੁਣਨਾ। ਹਰ ਚੇ ਗਾਫਲ ਸ਼ੁੱਧ ਅਜ਼ ਨਾਦਾਂ ਭਵਦ, ਗਰ ਗਦਾ ਬਾਸ਼ਦ ਵਾ ਗਰ ਸੁਲਤਾਨ ਭਵਦ। ਭਾਵੇਂ ਬਾਦਸ਼ਾਹ ਹੈ, ਸੁਲਤਾਨ ਹੈ, ਤੇ ਭਾਵੇਂ ਭਿਖਾਰੀ ਹੈ, ਗਰੀਬ ਹੈ, ਅਗਰ ਪਰਮਾਤਮਾ ਨੂੰ ਯਾਦ ਨਹੀਂ ਕਰਦਾ ਤੇ ਮੂਰਖ ਹੈ, ਮੂਰਖ। ਅਗਰ ਉਹਦਾ ਸਿਮਰਨ ਨਹੀਂ ਕਰਦਾ ਤਾਂ ਮੂਰਖ ਹੈ। ਭੁੱਲ ਕੇ ਵੀ ਨਾ ਸਮਝਣਾ ਸੰਸਾਰ ਦੇ ਸਿਆਣਿਆਂ ਦੀ ਤਾਦਾਦ ਜ਼ਿਆਦਾ ਹੈ, ਸੰਸਾਰ ਦੇ ਵਿੱਚ ਮੂਰਖਾਂ ਦੀ ਤਾਦਾਦ ਜ਼ਿਆਦਾ ਹੈ। ਹਰ ਚੇ ਗਾਫਲ ਸ਼ੁੱਧ ਅਜ਼ ਨਾਦਾਂ ਭਵਦ, ਗਰ ਗਦਾ ਬਾਸ਼ਦ ਵਾ ਗਰ ਸੁਲਤਾਨ ਭਵਦ। ਗਦਾ ਕਹਿੰਦੇ ਨੇ ਭਿਖਾਰੀ ਨੂੰ, ਗਦਾਗਰ, ਸੁਲਤਾਨ ਬਾਦਸ਼ਾਹ। ਭਾਵੇਂ ਬਾਦਸ਼ਾਹ ਹੈ ਤੇ ਭਾਵੇਂ ਭਿਖਾਰੀ ਹੈ, ਭਾਵੇਂ ਚੋਟੀ ਦਾ ਧਨਵਾਨ ਹੈ ਤੇ ਭਾਵੇਂ ਗਰੀਬ ਹੈ, ਪਰਮਾਤਮਾ ਨੂੰ ਯਾਦ ਨਹੀਂ ਕਰਦਾ ਤੇ ਮੂੜ ਹੈ, ਮੂਰਖ ਹੈ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਇੱਥੇ ਤੱਕ ਕਹਿੰਦੇ ਨੇ, ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾਉ। ਮੂਰਖ ਨਹੀਂ, ਮੂਰਖਾਂ ਦਾ ਮੁਖੀ ਹੈ, ਮੂਰਖਾਂ ਦਾ ਸਰਦਾਰ ਹੈ, ਜੇ ਪ੍ਰਭੂ ਦੀ ਹੋਂਦ ਨੂੰ ਮੰਨਦਾ ਨਹੀਂ ਤੇ ਉਹਦਾ ਨਾਮ ਜਪਦਾ ਨਹੀਂ। ਮੂਰਖਾਂ ਨਾਲ ਸਾਰੀ ਦੁਨੀਆ ਭਰੀ ਪਈ ਹੈ। ਮੂਰਖ ਦੇ ਲੱਛਣ ਭਾਈ ਨੰਦ ਲਾਲ ਇਹ ਦੱਸਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗਲ ਨਾਲ ਲਾ ਲਿਆ ਭਾਈ ਨੰਦ ਲਾਲ ਨੂੰ। ਜੋ ਪ੍ਰਮਾਤਮਾ ਨੂੰ ਭੁੱਲ ਜਾਂਦਾ ਹੈ ਉਸ ਤੋਂ ਕੁਝ ਵੀ ਸ਼ੁਭ ਨਹੀਂ ਆਉਂਦਾ, ਗਲਤ ਹੀ ਆਉਂਦਾ ਹੈ। ਉਸ ਤੋਂ ਸਭ ਕੁਝ ਗਲਤ ਹੋਵੇਗਾ। ਕਿਸੇ ਰਸਤੇ ਦੇ ਵਿੱਚ ਇੱਕੋ ਹੀ ਕਦਮ ਗਲਤ ਚੁੱਕਿਆ ਹੈ, ਇਹ ਮਨੁੱਖ ਆਪਣੀ ਮੰਜ਼ਿਲ ਤੇ ਨਹੀਂ ਪਹੁੰਚ ਸਕੇਗਾ। ਇੱਕ ਗਲਤ ਕਦਮ ਨੇ ਇਹਨੂੰ ਭਟਕਾ ਕੇ ਰੱਖ ਦੇਣਾ ਹੈ। ਇਸ ਇੱਕੋ ਹੀ ਭੁੱਲ ਨੇ ਜ਼ਿੰਦਗੀ ਨੂੰ ਭੂਲ ਭੁਲਈਆਂ ਦੇ ਵਿੱਚ ਪਾ ਦੇਣਾ, ਸਾਰੀ ਜ਼ਿੰਦਗੀ ਭੁੱਲਿਆ ਰਹੇਗਾ। ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ। ਤੋ ਮੈਂ ਅਰਜ਼ ਕਰ ਰਿਹਾ ਸੀ, ਅਲਾਮਤਾਂ ਤੋਂ ਪਤਾ ਚੱਲਦਾ ਹੈ, ਲੱਛਣਾਂ ਤੋਂ ਪਤਾ ਚੱਲਦਾ ਹੈ।